ਸਰ, ਤੁਹਾਡਾ ਨਾਂ ਜੀ?
ਮੈਂ ਨਰਿੰਦਰ ਸਿੰਘ ਕਲਸੀਆਂ, ਅਰਜਰਬਰ, ਅੰਮ੍ਰਿਤਸਰ ਦਿਹਾਤੀ।
ਤੇ ਕਿਹਦੇ ਵੱਲੋਂ ਇਹ ਕੈਂਪ ਜਿਹੜਾ ਲਗਾਇਆ ਗਿਆ?
ਪਹਿਲਾਂ ਵਾਹਿਗੁਰੂ ਖਾਲਸਾ ਦੀ ਫਤਿਹ। ਹਾਂਜੀ।
ਕਿਹਦੇ ਵੱਲੋਂ ਕੈਂਪ ਲਗਾਇਆ ਗਿਆ?
ਇਹ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ, ਮੈਂਬਰ ਪਾਰਲੀਮੈਂਟ ਉਹਨਾਂ ਦੀ ਟੀਮ ਨੂੰ ਚੱਲ ਰਿਹਾ।
ਜੀ। ਸਰ, ਕੀ ਚੀਜ਼ਾਂ ਇੱਥੇ ਮੁਹੱਈਆ ਕਰਾਈਆਂ ਜਾ ਰਹੀਆਂ ਔਰ ਕਦੋਂ ਦੇ ਲਾ ਰਹੇ ਹੋ, ਕਦੋਂ ਤੱਕ ਕਰਾਓਗੇ?
ਇਹ ਜੀ ਬਾਈ ਤਰੀਕ ਤੋਂ ਬਾਪੂ ਜੀ ਹਰੀਂ ਆਏ ਸੀ ਇਲਾਕੇ ਦੇ ਵਿੱਚ। ਲੋਕਾਂ ਨੇ ਮੰਗ ਰੱਖੀ ਵੀ ਸਾਨੂੰ ਰਾਸ਼ਨ ਦੀ ਲੋੜ ਆ, ਇੱਥੇ ਬਹੁਤ ਤਕਲੀਫ ਆ, ਘਰ ਬਾਹਰ ਬੈਠੇ ਬੰਨਾਂ ਤੇ। ਤੇ ਬਾਈ ਨੂੰ ਵੀ ਸਾਨੂੰ ਉਹਨਾਂ ਨੇ ਆਰਡਰ ਕਰਤੇ ਸੀ ਸ਼ਾਮ ਨੂੰ ਸਾਰੀ ਟੀਮ ਨੂੰ ਵੀ ਤੁਸੀਂ ਇੱਥੇ ਮੋਰਚਾ ਸੰਭਾਲੋ। ਤੇਈ ਤਰੀਕ ਦਾ ਸ਼ੁਰੂ ਹੋਇਆ ਜੀ। ਹਾਂਜੀ, ਤੇ ਲੱਗ ਸਾਡੇ ਕੋਲ ਜੀ ਇਸ ਵੇਲੇ ਸਾਰਾ ਰਾਸ਼ਨ ਘਰ ਦੀ ਵਰਤੋਂ ਵਾਲਾ, ਫੀਡ ਆ, ਡਾਕਟਰੀ ਸਹੂਲਤਾਂ, ਵੈਟਰਨਰੀ ਆ, ਮਤਲਬ ਹਰ ਚੀਜ਼ ਹੈ ਜੀ, ਜੋ ਵੀ ਮਤਲਬ ਘਰ ਦੀਆਂ ਜ਼ਰੂਰਤਾਂ ਹੁੰਦੀਆਂ, ਉਹ ਸਾਰਾ ਹੀ ਸਮਾਨ ਤਕਰੀਬਨ ਸਾਡੇ ਕੋਲ ਉਪਲਬਧ ਹੈ।
ਕੀ ਕੀ ਚੀਜ਼ਾਂ ਮੁਹੱਈਆ ਕਰਾਈਆਂ ਜਾ ਰਹੀਆਂ? ਇਹ ਕਦੋਂ ਤੱਕ ਜਾਰੀ ਰਹੇਗਾ?
ਜਦੋਂ ਤੱਕ ਵੀ ਮਤਲਬ ਮੁਸੀਬਤ ਟਲ ਨਹੀਂ ਜਾਂਦੀ ਹੈ ਪੰਜਾਬੀਆਂ ਦੇ ਭਰਾਵਾਂ ਸਾਡਿਆਂ ਤੇ, ਉਹ ਤਾਂ ਲਗਾਤਾਰ ਜਾਰੀ ਰਹੇਗਾ। ਜ਼ਮੀਨਾਂ ਵੀ ਪੱਧਰ ਕਰਕੇ ਦਿਆਂਗੇ, ਤੇਲ ਦੀ ਸਹੂਲਤ ਆ, ਫਿਰ ਬੀਜ ਬੀਜ ਗਾਂ ਲੋੜ ਪੈਣੀ ਹੈ, ਖਾਦਾਂ ਦੀ ਲੋੜ ਪੈਣੀ ਹੈ। ਇਹ ਲਗਾਤਾਰ ਹੀ ਮਤਲਬ ਪ੍ਰੋਗਰਾਮ ਲਿਖਿਆ ਹੀ ਪਾਰਟੀ ਨੇ।
ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਵੇਖਣੇ ਆ ਰੇਤਾ ਦੀਆਂ, ਇਹ ਸਾਰੀਆਂ ਸੇਵਾ ਵਾਸਤੇ ਜੀ?
ਹਾਂਜੀ, ਸੇਵਾ ਵਾਸਤੇ ਜਾ ਰਹੀਆਂ। ਕੋਈ ਸਾਡੀ ਟੀਮਾਂ ਵੀ ਲੱਗੀਆਂ, ਮਹਾਂਪੁਰਸ਼ ਵੀ ਲੱਗੇ, ਬਾਬਾ ਅਵਤਾਰ ਸੋਰੀਆਂ ਜਾਂ ਬਾਬਾ ਸੁੱਖਾ ਸੋਰੀਆਂ, ਕਾਫੀ ਮਤਲਬ ਲੱਗੀਆਂ ਜੀ ਸੰਸਥਾਵਾਂ ਇੱਥੇ ਤੇ ਲਗਾਤਾਰ ਸੇਵਾ ਚੱਲ ਰਹੀ ਹੈ।
ਜੀ। ਤੇ ਸਰ, ਇੱਕ ਵਿੱਚ ਵੇਖਣ ਨੂੰ ਮਿਲਿਆ ਕਿ ਅੱਜ ਐਲਾਨ ਕੀ ਰੇਤ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਨੂੰ ਤਾਂ ਕੋਈ ਯਕੀਨ ਨਹੀਂ ਰਿਹਾ ਮੁੱਖ ਮੰਤਰੀ ਨੇ, ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ, ਕਿਉਂਕਿ ਮੁੱਖ ਮੰਤਰੀ ਗੈਰ ਹਾਜ਼ਰੀ ਰਹੇ ਆ, ਗੁਲਾਮ ਬਣ ਗਏ ਆ। ਜਿਸ ਤਰ੍ਹਾਂ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦਿੱਤਾ ਸੀ, ਬਾਨਵੇਂ ਐਮਐਲਏ ਜਿਤਾ ਦਿੱਤੇ, ਬੜੀਆਂ ਵੱਡੀਆਂ ਆਸਾਂ ਸੀ ਮੁੱਖ ਮੰਤਰੀ ਸਾਹਿਬ ਤੋਂ, ਪਰ ਉਹ ਖਰੇ ਨਹੀਂ ਉਤਰੇ ਜੀ ਇਹਨਾਂ ਚੀਜ਼ਾਂ ਦੇ। ਪੰਜਾਬੀਆਂ ਨੂੰ ਅੱਜ ਮੁਸੀਬਤ ਪਈ ਆ ਤੇ ਕਦੀ ਬਿਮਾਰ ਹੋ ਜਾਂਦੇ ਆ, ਕਦੀ ਦਿੱਲੀ ਵਾਲੇ ਭੱਜ ਜਾਂਦੇ ਆ। ਗੈਰ ਹਾਜ਼ਰੀ ਜਿਹੜੀ ਆ, ਉਹ ਸਾਨੂੰ ਬੜੀ ਰੜਕਦੀ ਆ, ਦੁੱਖ ਹੈ ਇਸ ਗੱਲ ਦਾ।
ਤੇ ਅਗਰ ਭਾਈ ਅਮ ਹੋਣਾ
ਬਹੁਤ ਵੱਡਾ ਜੀ। ਦੇਖੋ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਸੰਗਤਾਂ ਮਤਲਬ ਪੂਰੇ ਪੰਜਾਬ ਕੀ ਆ, ਤੁਸੀਂ ਦੇਖੋ ਮੇਰਠ ਤੋਂ ਆਏ ਸਾਡੇ ਮੁਸਲਮਾਨ ਭਰਾ, ਉਹਨਾਂ ਨਾਂ ਸੁਣ ਕੇ ਆਏ ਆ, ਉਹ ਟਰਾਲੇ ਲੱਦ ਕੇ ਲਿਆਏ ਰਾਸ਼ਨ ਦੇ। ਹਿੰਦੂ ਭਰਾ ਸਾਡੇ ਆ ਰਹੇ ਰਾਜਸਥਾਨ ਚੋਂ, ਯੂਪੀ ਤੋਂ, ਸਾਰੇ ਨੋਟ ਜਿਹਨੇ ਹਿੰਦੁਸਤਾਨ ਦੇ ਕਿਸੇ ਵੀ ਮਤਲਬ ਜਿਹਨੂੰ ਵੀ ਦਰਦ ਸੀ ਨਾ, ਦਰਦੀ ਸਾਰੇ ਹੀ ਇੱਥੇ ਪਹੁੰਚੇ ਆ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਅਸੀਂ, ਕਿਸੇ ਦੇ ਕਹੀਏ ਵੀ ਕਿ ਫਲਾਣਾ ਨਹੀਂ ਆਇਆ, ਸਾਰੇ ਪਹੁੰਚੇ ਆ।
ਨਾ ਜੀ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਇਹ ਕਿੱਥੇ ਤੁਸੀਂ ਕੈਂਪ ਲਗਾਇਆ ਵਾ ਔਰ ਕਿੰਨਾ ਚਿਰ ਲਗਾਓਗੇ, ਕੀ ਕਹਿਣਾ ਚਾਹੋਗੇ?
ਇਹ ਇਹ ਕੈਂਪ ਲੱਗਾ ਹਰੀਕੇ ਬਾਈਪਾਸ ਤੇ, ਗੁਰਦੁਆਰਾ ਛਾਉਣੀ ਨਿਹੰਗ ਸਿੰਘਾਂ ਦੀ ਦਲ ਬਾਬਾ ਬਿਧੀ ਚੰਦ, ਉਹਨਾਂ ਦੇ ਸਥਾਨਾਂ ਤੇ ਕੈਂਪ ਲੱਗਾ ਵਾ। ਇਹ ਕੈਂਪ ਲਗਾਤਾਰ ਹੀ ਚੱਲਣਾ ਵਾ ਜਿੰਨਾ ਚਿਰ ਤੱਕ ਇਹ ਜਿਹੜੀਆਂ ਸੇਵਾਵਾਂ ਖਤਮ ਨਹੀਂ ਹੁੰਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮਤਲਬ ਵੀ ਰੇਤਾ ਤੋਂ ਖੇਤ ਜਿਹੜੇ ਖਾਲੀ ਕਰਨੇ ਆ, ਪੈਲੀਆਂ 'ਚ ਜ਼ਮੀਨਾਂ 'ਚ ਜਿਹੜੀ ਰੇਤ ਚੜ੍ਹ ਗਈ ਆ, ਉਹ ਰੇਤ ਹਟਾਉਣੀ ਆ ਉੱਥੋਂ, ਕਣਕਾਂ ਬੀਜਣੀਆਂ ਨੇ ਹਨਾ। ਉਹਨਾਂ ਦੀ ਜਿੰਨਾ ਚਿਰ ਤੱਕ ਉਹ ਪ੍ਰੋਪਰ ਆਪਣੇ ਮਤਲਬ ਵੀ ਜਿੱਥੋਂ ਉੱਠੇ ਆ ਨਾ ਲੋਕ, ਉਹ ਪ- ਜਿਹੜੇ ਦਰਿਆ ਦੇ ਵਿੱਚ ਜਿੰਨਾ ਜ਼ਮੀਨ ਆ ਗਈ, ਘਰ ਸੀਗੇ, ਜਿੰਨਾ ਚਿਰ ਉਹ ਉੱਥੇ ਬਹਿ ਨਹੀਂ ਜਾਂਦੇ, ਓਨਾ ਚਿਰ ਸੰਗਤਾਂ ਉਹਨਾਂ ਦੀ ਲਗਾਤਾਰ ਹੀ ਜਿਹੜੀ ਮਦਦ ਇਹ ਕਰਦੀਆਂ ਰਹਿਣਗੀਆਂ।
ਇਹ ਤੁਹਾਡੇ ਤੇ ਬੜੀਆਂ ਉਮੀਦਾਂ ਨੇ, ਉਸ ਉਮੀਦਾਂ ਤੇ ਪੂਰਾ ਖਰਿਆ ਉਤਰਿਆ ਜਾਊਗਾ?
ਤੇ ਉਮੀਦ ਉਮੀਦ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਰੱਖੀ ਜਾ ਸਕਦੀ ਆ। ਬੰਦਾ ਤੇ ਇੱਕ ਵਿੱਚ ਜਰੀਆ ਹੀ ਬਣਦਾ। ਉਹ ਜੋ ਅਕਾਲ ਪੁਰਖ ਦਾ ਮੈਸੇਜ ਆ, ਉਹ ਮਤਲਬ ਵੀ ਅੱਗੇ ਸੰਗਤਾਂ ਤੱਕ ਪਹੁੰਚਾਉਂਦਾ ਉਹ ਜਰੀਆ ਬਣ ਕੇ। ਉਹਦੇ ਅਕਾਲ ਪੁਰਖ ਵਾਹਿਗੁਰੂ ਜੇ ਉਹ ਉਸ ਚੀਜ਼ ਤੇ ਪਿੱਛੇ ਸਿਰ ਤੇ ਹੱਥ ਰੱਖੇ ਤੇ ਫੇਰ ਹੀ ਖਰਿਆ ਉਤਰਿਆ ਜਾ ਸਕਦਾ। ਹਾਂਜੀ।